ਅੱਜ ਆਪਾਂ ਤੁਹਾਨੂੰ ਨੈਕ ਤੇ ਜਿਹੜਾ ਹੈਗਾ ਉਹ ਡਿਜ਼ਾਈਨ ਬਣਾਉਣਾ ਦੱਸਾਂਗੇ, ਠੀਕ ਹੈ ਜੀ। ਮੈਂ ਗਲਾ ਜਿਹੜਾ ਹੈਗਾ ਉਹ ਇਦਾਂ ਕਟਿੰਗ ਕਰ ਲਿਆ ਸੀ ਵੀ ਸ਼ੇਪ, ਠੀਕ ਹੈ। ਇਹਦੇ ਜਿਹੜਾ ਹੈਗਾ ਸੈਂਟਰ ਦੇ ਵਿੱਚ ਆਪਾਂ ਕੱਟ ਲਗਾ ਕੇ ਜਿਹੜੇ ਹੈਗੇ ਨੇ ਬਟਨ ਲਗਾਵਾਂਗੇ, ਤੁਸੀਂ ਪੋਟਲੀ ਬਟਨ ਵੀ ਲਗਾ ਸਕਦੇ ਹੋ, ਠੀਕ ਹੈ। ਤੇ ਇਹ ਗਲਾ ਮੈਂ ਜਿਹੜਾ ਹੈਗਾ ਪਹਿਲਾਂ ਕੱਟ ਕਰ ਚੁੱਕੀ ਸੀ, ਫਿਰ ਮੈਨੂੰ ਲੱਗਿਆ ਮੈਂ ਕਿਹਾ ਵੀਡੀਓ ਬਣਾ ਦੇਣੀ ਚਾਹੀਦੀ ਹੈ ਕਿਉਂਕਿ ਡਿਜ਼ਾਈਨ ਵਾਲਾ ਗਲਾ ਇਹ, ਠੀਕ ਹੈ। ਇਹ ਇਦਾਂ ਆਪਾਂ ਪੰਜ ਛੇ ਇੰਚ ਜਿਹੜੀ ਹੈਗੀ ਚੌੜਾਈ ਦੇ ਵਿੱਚ ਲੈ ਲੈਣੀ ਆ ਬੁਕਰਮ, ਔਰ ਆਪਾਂ ਪੰਦਰਾਂ ਸੋਲਾਂ ਇੰਚ ਜਿਹੜੀ ਹੈਗੀ ਉਹ ਲੰਬਾਈ ਦੇ ਵਿੱਚ ਲੈ ਲੈਣੀ ਆ। ਇਹ ਜਿਹੜਾ ਗਲਾ ਹੈਗਾ ਉਹ ਚੌਦਾਂ ਇੰਚ ਰੈਡੀ ਰਹਿ ਜਾਊਗਾ। ਆਪਾਂ ਸਾਢੇ ਚੌਦਾਂ ਤੇ ਇਹਦੀ ਕਟਿੰਗ ਕਰਾਂਗੇ, ਨੀਚੇ ਜਿਹੜਾ ਹੈਗਾ ਆਹ ਮਾਰਜਨ ਲਈ ਰਹਿ ਜਾਊਗਾ, ਠੀਕ ਹੈ ਜੀ। ਤੇ ਇਧਰੋਂ ਆਪਾਂ ਲੈ ਲੈਣਾ ਤਿੰਨ ਇੰਚ, ਤੁਸੀਂ ਸਾਢੇ ਤਿੰਨ ਵੀ ਲੈ ਸਕਦੇ ਹੋ, ਠੀਕ ਹੈ, ਕਿਉਂਕਿ ਇਹ ਗਲੇ ਬੈਕ ਵਾਲਾ ਗਲਾ ਛੋਟਾ ਹੋਊਗਾ ਨਾ ਇਹਦਾ, ਇਸ ਲਈ ਵੇਅਰ ਕਰਨ ਲਈ ਫਿਰ ਥੋੜੀ ਪ੍ਰੋਬਲਮ ਹੁੰਦੀ ਹੁੰਦੀ ਹੈ। ਤੇ ਆਪਾਂ ਇੱਧਰ ਸਵਾ ਤਿੰਨ ਤੇ ਜਿਹੜਾ ਹੈਗਾ ਉਹ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਤੁਸੀਂ ਜੇ ਜ਼ਿਆਦਾ ਕਿਸੇ ਦਾ ਛੋਟਾ ਕਰਨਾ ਤਾਂ ਤਿੰਨ ਰੱਖ ਸਕਦੇ ਹੋ, ਨਹੀਂ ਤਾਂ ਸਾਢੇ ਤਿੰਨ ਵੀ ਰੱਖ ਸਕਦੇ ਹੋ, ਠੀਕ ਹੈ। ਤੇ ਇਧਰੋਂ ਆਪਾਂ ਲੈ ਲਵਾਂਗੇ, ਇੱਦਾਂ ਆਪਾਂ ਸਾਢੇ ਤਿੰਨ ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ। ਸਾਢੇ ਤਿੰਨ ਵਾਲੇ ਨਿਸ਼ਾਨ ਨੂੰ ਸਿੱਧਾ ਕਰ ਲਵਾਂਗੇ। ਮੈਂ ਜਿਹੜਾ ਇਹ ਗਲਾ ਹੈਗਾ ਉਹ ਮੈਂ ਸਾਢੇ ਛੇ ਇੰਚ ਰੈਡੀ ਰੱਖੂੰਗੀ, ਤੁਸੀਂ ਸੱਤ ਜੇ ਰੱਖਣਾ ਤਾਂ ਉਸ ਹਿਸਾਬ ਨਾਲ ਨਿਸ਼ਾਨ ਲਗਾ ਲਿਓ। ਤਾਂ ਤੁਸੀਂ ਆਹ ਵਾਲੇ ਨਿਸ਼ਾਨ ਨੂੰ ਜਿਵੇਂ ਹੁਣ ਸਾਢੇ ਤਿੰਨ ਕੀਤਾ ਨਾ, ਤਾਂ ਤੁਸੀਂ ਚਾਰ ਵੀ ਰੱਖ ਸਕਦੇ ਹੋ, ਠੀਕ ਹੈ। ਮੈਂ ਸਾਢੇ ਤਿੰਨ ਤੇ ਇਦਾਂ ਨਿਸ਼ਾਨ ਲਗਾ ਲਿਆ ਤੇ ਇਹ ਵਾਲੇ ਗਲੇ ਨੂੰ ਆਪਾਂ ਇੱਥੋਂ ਗੋਲਾਈ ਦੇ ਦੇਵਾਂਗੇ ਐਂ ਕਰਕੇ, ਠੀਕ ਹੈ ਜੀ। ਬਸ ਇੱਥੋਂ ਆਪਾਂ ਜ਼ਿਆਦਾ ਡੀਪ ਜਿਹਾ ਨਹੀਂ ਕਰਨਾ ਹੈਗਾ ਅੰਦਰ ਵਾਲੇ ਪਾਸੇ ਨੂੰ। ਤੇ ਜੇ ਦੇਖੋ ਹੁਣ ਆਪਾਂ ਸਾਢੇ ਛੇ ਰੈਡੀ ਰੱਖਣਾ ਨਾ, ਸਾਢੇ ਛੇ ਇੱਥੇ ਆਪਾਂ ਬੀ ਬਣਾ ਦੇਵਾਂਗੇ, ਠੀਕ ਹੈ ਜੀ, ਐਂ ਕਰਕੇ। ਪਹਿਲਾਂ ਆਪਾਂ ਇਹਨੂੰ ਗੋਲ ਕੀਤਾ, ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਨੀਚੇ ਬੀ ਬਣਾਤੀ ਹੈ, ਠੀਕ ਹੈ। ਇੱਥੇ ਤੱਕ ਜਿਹੜਾ ਹੈਗਾ ਬੀ ਰਹੂਗੀ, ਬਾਕੀ ਜਿਹੜੇ ਹੈਗੇ ਨੇ ਇੱਥੇ ਆਪਣੇ ਬਟਨ ਲੱਗ ਜਾਣਗੇ। ਤੇ ਇੱਕ ਇੱਕ ਇੰਚ ਜਿਹੜਾ ਹੈਗਾ ਆਪਾਂ ਸਾਈਡਾਂ ਤੇ ਮਾਰਜਨ ਲੈ ਲੈਣਾ। ਤੇ ਇੱਥੋਂ ਆਪਾਂ ਬੀ ਕੋਲੋਂ ਜਿਹੜੀ ਹੈਗੀ ਇਹਦੀ ਕਟਿੰਗ ਕਰ ਲੈਣੀ ਆ। ਠੀਕ ਹੈ, ਇਹ ਗਲਾ ਜਿਹੜਾ ਹੈਗਾ ਉਹ ਐਦਾਂ ਬਣ ਕੇ ਰੈਡੀ ਹੋ ਜਾਊਗਾ। ਤੇ ਇੱਥੇ ਆਪਾਂ ਸੈਂਟਰ ਦੇ ਵਿੱਚ ਨਾ ਕੀ ਕਰਨਾ, ਪਹਿਲਾਂ ਆਪਾਂ ਗਲਾ ਰੈਡੀ ਕਰ ਲੈਣਾ, ਸੈਂਟਰ ਦੇ ਵਿੱਚ ਆਪਾਂ ਇੱਥੋਂ ਸਿਲਾਈ ਲਗਾਉਣੀ ਹੈ ਤੇ ਠੀਕ ਹੈ ਜੀ, ਇਹ ਐਦਾਂ ਕਰਕੇ, ਠੀਕ ਹੈ। ਇਹ ਇੰਨਾ ਇੰਨਾ ਜਿਹੜਾ ਕੱਪੜਾ ਹੈਗਾ ਆਪਾਂ ਉਹ ਇਹ ਤੇ ਪਹਿਲਾਂ ਸਿਲਾਈ ਲਗਾ ਲੈਣੀ ਆ, ਠੀਕ ਆ। ਆ ਇਹਦਾ ਸੈਂਟਰ ਰਹੂਗਾ, ਠੀਕ ਹੈ, ਆਲੇ ਦੁਆਲੇ ਜਿਹੜੀ ਹੈਗੀ ਆਪਾਂ ਇਹਦੇ ਸਿਲਾਈ ਲਗਾਉਣੀ ਆ। ਸੈਂਟਰ ਵਾਲੇ ਪੁਆਇੰਟ ਤੋਂ ਫਿਰ ਆਪਾਂ ਇਹਨੂੰ ਕੱਟ ਕਰਾਂਗੇ। ਠੀਕ ਹੈ, ਹੁਣ ਦੇਖੋ ਆਹ ਤਿੰਨ ਹੋ ਗਈਆਂ, ਇੱਧਰ ਵੀ ਸਿਲਾਈ ਲੱਗੂਗੀ, ਇੱਧਰ ਵੀ ਸਿਲਾਈ ਲੱਗੂਗੀ ਆਪਣੇ। ਆ ਸੈਂਟਰ ਵਾਲਾ ਪਾਰਟ ਜਿਹੜਾ ਹੈਗਾ ਇਹਨੂੰ ਆਪਾਂ ਫਿਰ ਇੱਥੋਂ ਕੱਟ ਕਰ ਲਵਾਂਗੇ। ਠੀਕ ਹੈ ਜੀ, ਇਹ ਇੱਦਾਂ ਕਰਕੇ ਇਹਨੂੰ ਆਪਾਂ ਬਾਅਦ ਚੋਂ ਹੀ ਕੱਟ ਕਰਾਂਗੇ। ਫਿਰ ਇਹਦੇ ਸੈਂਟਰ ਦੇ ਵਿੱਚ ਜਿਹੜੇ ਹੈਗੇ ਨੇ ਬਟਨ ਰੱਖਾਂਗੇ ਆਪਾਂ। ਇਹ ਸਿਲਾਈ ਜਿਹੜੀ ਹੈਗੀ ਆਪਾਂ ਨੀਚੇ ਇੱਕ ਇੰਚ ਦਾ ਮਾਰਜਨ ਛੱਡ ਦੇਣਾ ਇੱਦਾਂ ਕਰਕੇ, ਇਹ ਇੱਦਾਂ। ਇਹ ਸਿਲਾਈ ਜਿਹੜੀ ਹੈਗੀ ਆਪਾਂ ਇੱਥੋਂ ਲਾਉਂਦੇ ਹੋਏ ਇਹ ਇੱਦਾਂ ਕਰਕੇ ਆਹ ਵਾਲੀ ਸਿਲਾਈ ਤੋਂ ਲੈ ਕੇ ਆਉਣੀ ਆ। ਠੀਕ ਹੈ, ਫਿਰ ਇੱਥੋਂ ਆਪਾਂ ਕੀ ਕਰਨਾ, ਇੱਥੋਂ ਆਪਾਂ ਇੱਦਾਂ ਟਰਨ ਕਰ ਦੇਣਾ ਤੇ ਇੱਥੋਂ ਫੇਰ ਆਪਾਂ ਉੱਪਰ ਨੂੰ ਲੈ ਕੇ ਜਾਣੀ ਆ ਸਿਲਾਈ। ਠੀਕ ਹੈ, ਇੱਦਾਂ ਫਿਰ ਆਪਾਂ ਸਾਰੇ ਗਲੇ ਤੇ ਫੇਰ ਆਪਾਂ ਜਿਹੜੀ ਹੈਗੀ ਸਿਲਾਈ ਲਗਾ ਦੇਣੀ ਆ ਤੇ ਜਿਹੜਾ ਆਹ ਸੈਂਟਰ ਵਾਲਾ ਪੁਆਇੰਟ ਹੋਊਗਾ ਫਿਰ ਆਪਾਂ ਇੱਥੋਂ ਕਟਿੰਗ ਕਰ ਲਵਾਂਗੇ। ਠੀਕ ਹੈ, ਫਿਰ ਇਹ ਜਿਹੜਾ ਗਲਾ ਹੈਗਾ ਇਹ ਅੰਦਰ ਵਾਲੀ ਸਾਈਡ ਇੱਦਾਂ ਫੋਲਡ ਹੋ ਕੇ ਆ ਜਾਊਗਾ। ਠੀਕ ਹੈ, ਦੂਸਰੇ ਵਾਲੇ ਪਾਸੇ ਘੁੰਮ ਕੇ। ਤੇ ਚਲੋ ਮੈਂ ਤੁਹਾਨੂੰ ਸਟਿਚਿੰਗ ਜਿਹੜੀ ਹੈਗੀ ਆ ਉਹਦੀ ਕਰਕੇ ਦਿਖਾਉਣੀ ਆ ਤੇ ਆਪਾਂ ਬਟਨ ਕਿਵੇਂ ਲਗਾਉਣੇ ਨੇ ਤੁਹਾਨੂੰ ਉਹ ਦਿਖਾਉਣੀ ਆ। ਠੀਕ ਹੈ ਜੀ, ਬਸ ਜਿਹੜੀ ਇਹਦੀ ਚੌੜਾਈ ਹੈਗੀ ਆਪਾਂ ਇੱਦਾਂ ਸਾਢੇ ਕੁ ਤਿੰਨ ਇੰਚ, ਮਤਲਬ ਸੱਤ ਇੰਚ ਤੱਕ ਰੱਖ ਸਕਦੇ ਹੁੰਦੇ ਆ, ਕਿਉਂਕਿ ਪਿਛਲਾ ਗਲਾ ਛੋਟਾ ਹੀ ਹੁੰਦਾ, ਫਿਰ ਵੇਅਰ ਨਹੀਂ ਹੁੰਦਾ ਹੁੰਦਾ ਇਹ ਵਾਲਾ। ਠੀਕ ਹੈ,
ਹਾਂਜੀ, ਪਹਿਲਾਂ ਆਪਾਂ ਗਲੇ ਨੂੰ ਨਾ ਜੜ ਲਵਾਂਗੇ ਕੱਪੜੇ ਤੇ। ਠੀਕ ਹੈ, ਇਹ ਇੱਦਾਂ ਆਪਾਂ ਗਲੇ ਤੋਂ ਚੌੜਾ ਜਿਹੜਾ ਕੱਪੜਾ ਹੈਗਾ ਉਹ ਲੈ ਲੈਣਾ ਤੇ ਇਹਦੇ ਉੱਪਰ ਇਹਦੀ ਜੜਾਈ ਕਰ ਲੈਣੀ ਹੈ। ਠੀਕ ਹੈ,
ਤੇ ਇਸ ਤਰੀਕੇ ਨਾਲ ਆਪਾਂ ਨੀਚੇ ਵਾਲੇ ਕੱਪੜੇ ਨਾਲ ਗਲੇ ਨੂੰ ਅਟੈਚ ਕਰਦੇ ਜਾਣਾ। ਜਿਹੜੀਆਂ ਆਪਾਂ ਬਾਹਰਲੇ ਸਾਈਡ ਨਿਸ਼ਾਨੀਆਂ ਲਗਾਈਆਂ ਨੇ ਆਪਾਂ ਉਹਦੇ ਉੱਪਰ ਹੀ ਸਿਲਾਈ ਚਲਾਉਣੀ ਆ। ਸੈਂਟਰ ਵਾਲੀ ਜਿਹੜੀ ਸਿਲਾਈ ਹੈਗੀ ਆ ਉੱਥੋਂ ਆਪਾਂ ਕੱਟ ਕਰਾਂਗੇ ਗਲੇ ਨੂੰ। ਠੀਕ ਹੈ ਜੀ, ਇਹ ਜਿਹੜੀਆਂ ਸਾਈਡਾਂ ਤੇ ਸਿਲਾਈਆਂ ਨੇ ਇਹ ਆਪਣੀਆਂ ਕੱਟ ਨਹੀਂ ਹੋਣਗੀਆਂ। ਠੀਕ ਹੈ, ਤੇ ਹੁਣ ਆਪਾਂ ਜਿਹੜਾ ਕੱਪੜਾ ਹੈਗਾ ਵਾਧੂ ਘਾਟੂ ਉਹ ਉਤਾਰ ਦੇਣਾ।
ਠੀਕ ਹੈ, ਇੱਥੇ ਜਿਹੜਾ ਆਹ ਕਾਰਨਰ ਹੈ ਇੱਥੇ ਆਪਾਂ ਕੱਟ ਜ਼ਰੂਰ ਲਗਾਉਣੇ ਆ ਤਾਂ ਕਿ ਇੱਥੋਂ ਆਸਾਨੀ ਨਾਲ ਕੱਪੜਾ ਜਿਹੜਾ ਹੈਗਾ ਇੱਦਾਂ ਫੋਲਡ ਹੋ ਸਕੇ।
ਠੀਕ ਹੈ, ਤੇ ਇੱਥੇ ਤੁਸੀਂ ਕੱਟ ਜ਼ਰੂਰ ਲਗਾਉਣਾ, ਇਹਦੇ ਨਾਲ ਹੀ ਜਿਹੜਾ ਗਲਾ ਹੈਗਾ ਕੱਪੜਾ ਆਪਣਾ ਗਲੇ ਦੇ ਉੱਪਰ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਸਕੂਗਾ। ਇਹ ਤੁਸੀਂ ਕੱਟ ਜਿਹੜੇ ਹੈਗੇ ਨੇ ਉਹ ਜ਼ਰੂਰ ਲਗਾਉਣੇ ਨੇ ਕੋਨਿਆਂ ਤੇ।
ਇਹ ਕੱਪੜੇ ਨੂੰ ਹੁਣ ਆਪਾਂ ਗਲੇ ਦੇ ਉੱਪਰ ਮੋੜ ਦੇਵਾਂਗੇ
ਠੀਕ ਹੈ, ਤੇ ਇਹ ਜਿਹੜਾ ਕੱਪੜਾ ਹੈਗਾ ਇਹਨੂੰ ਆਪਾਂ ਗਲੇ ਦੇ ਉੱਪਰ ਫੋਲਡ ਕਰ ਦੇਵਾਂਗੇ ਫਿਨਿਸ਼ਿੰਗ ਦੇ ਨਾਲ, ਤੇ ਜਿਹੜਾ ਗਲਾ ਹੈਗਾ ਉਹਨੂੰ ਪ੍ਰੋਪਰ ਤਰੀਕੇ ਨਾਲ ਆਪਾਂ ਰੈਡੀ ਕਰ ਲਵਾਂਗੇ। ਠੀਕ ਹੈ ਜੀ, ਤੇ ਇਦਾਂ ਹੀ ਦੂਸਰੀ ਸਾਈਡ ਘੁਮਾਉਂਦੇ ਹੋਏ ਆਪਾਂ ਕੱਪੜੇ ਨੂੰ ਜਿਹੜਾ ਹੈਗਾ ਉਹ ਫੋਲਡ ਕਰਦੇ ਜਾਵਾਂਗੇ।
ਤੇ ਇਹਦਾ ਸੈਂਟਰ ਕਰ ਲਵਾਂਗੇ ਆਪਾਂ। ਹੁਣ ਆਪਾਂ ਸ਼ਰਟ ਲੈਣੀ ਆ, ਇਹਨੂੰ ਸ਼ਰਟ ਦੇ ਉੱਪਰ ਇਹਦੀ ਜੜਾਈ ਕਰਾਂਗੇ। ਇੱਦਾਂ ਸੈਂਟਰ ਦੇ ਵਿੱਚ ਰੱਖ ਲੈਣਾ। ਮੈਂ ਸ਼ਰਟ ਦਾ ਜਿਹੜਾ ਸੈਂਟਰ ਹੈਗਾ ਨਿਸ਼ਾਨ ਪਹਿਲਾਂ ਹੀ ਲਗਾ ਰੱਖਿਆ ਸੈਂਟਰ ਦੇ ਵਿੱਚ, ਤੇ ਇਹਦਾ ਵੀ ਆਪਾਂ ਸੈਂਟਰ ਕਰ ਲੈਣਾ।
ਪਹਿਲਾਂ ਆਪਾਂ ਇੱਕ ਸਿਲਾਈ ਜਿਹੜੀ ਹੈਗੀ ਆ ਉਹ ਵਿਚਕਾਰ ਮਾਰ ਲਵਾਂਗੇ, ਫਿਰ ਆਪਾਂ ਸਾਈਡਾਂ ਵਾਲੀਆਂ ਸਿਲਾਈਆਂ ਲਗਾਵਾਂਗੇ।
ਇਹ ਜਿਹੜੀ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਗਾ ਰਹੇ ਹਾਂ, ਇੱਥੋਂ ਹੀ ਆਪਾਂ ਕਟਿੰਗ ਜਿਹੜੀ ਹੈਗੀ ਗਲੇ ਦੀ ਕਰਨੀ ਆ, ਮਤਲਬ ਇਹਨੂੰ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰਨਾ। ਤੇ ਤੁਸੀਂ ਇੱਦਾਂ ਬਿਲਕੁਲ ਸੈਂਟਰ ਦੇ ਨਾਲ ਸੈਂਟਰ ਮਿਲਾ ਕੇ ਹੀ ਰੱਖਣਾ, ਨਹੀਂ ਤਾਂ ਫਿਰ ਗਲਾ ਜਿਹੜਾ ਹੈਗਾ ਉਹ ਟੇਢਾ ਜਾਣ ਲੱਗ ਜਾਂਦਾ। ਠੀਕ ਹੈ ਜੀ। ਤੇ ਇੱਦਾਂ ਇੱਕ ਇੰਚ ਛੱਡਦੇ ਹੋਏ, ਨੀਚੇ ਤੋਂ ਇੱਕ ਅੱਧਾ ਇੰਚ ਛੱਡਦੇ ਹੋਏ ਇੱਦਾਂ ਆਪਾਂ ਮਸ਼ੀਨ ਜਿਹੜੀ ਹੈਗੀ ਆ ਉਹ ਘੁਮਾ ਲੈਣੀ ਆ ਤੇ ਦੂਸਰੇ ਵਾਲੇ ਪਾਸੇ ਜਿਹੜੀ ਆਪਾਂ ਨਿਸ਼ਾਨੀ ਲਗਾਈ ਸੀ ਉਹਦੇ ਉੱਪਰ ਸਿਲਾਈ ਜਿਹੜੀ ਹੈਗੀ ਆ ਉਹ ਚਲਾਉਣੀ ਆ। ਠੀਕ ਹੈ ਜੀ। ਤੇ ਇੱਦਾਂ ਹੀ ਆਪਾਂ ਘੁਮਾ ਕੇ ਜਿਹੜਾ ਹੈਗਾ ਦੂਸਰੇ ਵਾਲੇ ਪਾਸਿਓਂ ਵੀ ਗਲਾ ਜਿਹੜਾ ਹੈਗਾ ਉਹ ਸ਼ਰਟ ਦੇ ਨਾਲ ਅਟੈਚ ਕਰ ਦੇਣਾ।
ਤੇ ਇੱਦਾਂ ਸਿਲਾਈ ਲੈ ਕੇ ਆਉਂਦੇ ਹੋਏ ਆਪਾਂ ਸਾਰੇ ਤੇ ਸਿਲਾਈ ਮਾਰ ਲੈਣੀ ਆ। ਤੇ ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਕੱਟ ਲਗਾ ਲਵਾਂਗੇ। ਜਿਹੜਾ ਆਹ ਵਾਲਾ ਕੱਟ ਹੈਗਾ, ਆਪਾਂ ਇਹਦੇ ਵਿੱਚ ਆਪਾਂ ਇੱਦਾਂ ਤਿਕੋਨੇ ਕਰਕੇ ਕੱਟ ਲਗਾਵਾਂਗੇ, ਇੱਕ ਇੱਧਰ ਵਾਲੀ ਸਾਈਡ, ਇੱਕ ਇੱਧਰ ਵਾਲੀ ਸਾਈਡ, ਫਿਰ ਇਹ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਜਾਊਗਾ। ਤੇ ਵਾਧੂ ਘਾਟੂ ਕੱਪੜਾ ਜਿਹੜਾ ਹੈਗਾ ਇਹਨੂੰ ਆਪਾਂ ਕੱਟ ਦੇਵਾਂਗੇ। ਤੇ ਫਿਰ ਆਪਾਂ ਇਸ ਗਲੇ ਨੂੰ ਇੱਦਾਂ ਪਲਟ ਕੇ ਇਹਦੇ ਉੱਪਰ ਸਿਲਾਈ ਲਗਾ ਦੇਵਾਂਗੇ। ਤੇ ਇਹਨੂੰ ਆਪਾਂ ਅੰਦਰ ਵਾਲੀ ਸਾਈਡ ਇੱਦਾਂ ਫੋਲਡ ਕਰ ਦੇਵਾਂਗੇ। ਦੋ ਚਾਰ ਵਾਰੀ ਇਹਨੂੰ ਜੇ ਆਪਾਂ ਇੱਦਾਂ ਕਰਾਂਗੇ ਨਾ, ਇਹ ਬਿਲਕੁਲ ਫਿਨਿਸ਼ਿੰਗ ਦੇ ਨਾਲ ਆ ਜਾਊਗਾ। ਤੇ ਇਹ ਗਲਾ ਆਪਣਾ ਜਿਹੜਾ ਹੈਗਾ ਕੁਛ ਇੱਦਾਂ ਬਣ ਕੇ ਰੈਡੀ ਹੋ ਜਾਊਗਾ। ਠੀਕ ਹੈ। ਮੇਰੇ ਕੋਲ ਇਹ ਡੋਰੀ ਹੈਗੀ, ਤੁਸੀਂ ਡੋਰੀ ਜਿਹੜੀ ਹੈਗੀ ਉਹ ਬਣਾ ਵੀ ਸਕਦੇ ਹੋਗੇ। ਠੀਕ ਹੈ। ਮੈਂ ਇੱਦਾਂ ਜਿਹੜੀ ਹੈਗੀ ਆ ਰੈਡੀਮੇਡ ਡੋਰੀ ਲਈ ਆ, ਆਪਾਂ ਇਹਨੂੰ ਇੱਥੇ ਕੱਢਾਂਗੇ ਇੱਦਾਂ ਕਰਕੇ, ਫਿਰ ਇੱਥੇ ਸਾਈਡ ਤੇ ਜਿਹੜੇ ਹੈਗੇ ਨੇ ਆਪਾਂ ਬਟਨ ਲਗਾ ਦੇਵਾਂਗੇ। ਠੀਕ ਹੈ ਜੀ। ਇੱਦਾਂ ਆਪਾਂ ਇਹਦੇ ਛੋਟੇ ਛੋਟੇ ਜਿਹੜੇ ਪੀਸ ਨੇ ਉਹ ਕੱਟ ਕਰ ਲੈਣੇ ਨੇ।
ਇੱਦਾਂ ਆਪਾਂ ਇਹ ਲੈ ਲਏ ਤੇ ਆਪਾਂ ਇਹਨੂੰ ਇੱਦਾਂ ਫੋਲਡ ਕਰ ਕਰਕੇ ਰੱਖੀ ਜਾਣਾ। ਆਪਾਂ ਜਿਹੜੀ ਆ ਵੀ ਬਣੀ ਹੋਈ ਆ ਉੱਪਰੋਂ, ਇਹਨੂੰ ਛੱਡ ਕੇ ਇੱਥੋਂ ਸਟਾਰਟ ਕਰਨਾ। ਇਹ ਥੋੜ੍ਹੇ ਥੋੜ੍ਹੇ ਗੈਪ ਨਾਲ ਜਿਹੜੇ ਹੈਗੇ ਨੇ ਆਪਾਂ ਡੋਰੀਆਂ ਲਗਾਉਣੀਆਂ ਨੇ ਇਸ ਤਰੀਕੇ ਨਾਲ। ਤੇ ਆਪਾਂ ਇਹਨੂੰ ਡਬਲ ਕਰ ਲਵਾਂਗੇ। ਤੇ ਹੁਣ ਆਪਾਂ ਕੀ ਕਰਨਾ, ਇੱਦਾਂ ਫੋਲਡਿੰਗ ਦੇ ਵਿੱਚ ਕੱਪੜਾ ਲੈਣਾ ਆਪਾਂ ਨੇ ਸੇਮ ਸੂਟ ਨਾਲ ਦਾ, ਠੀਕ ਹੈ। ਤੇ ਇੱਦਾਂ ਆਪਾਂ ਕੱਪੜੇ ਨੂੰ ਹੈਗਾ ਜਿਹੜਾ ਫੋਲਡ ਕਰ ਲੈਣਾ, ਠੀਕ ਹੈ ਜੀ। ਇਹ ਜਿਹੜਾ ਕੱਪੜਾ ਹੈਗਾ ਆਪਣੀ ਇਹ ਵਾਲੀ ਪੱਟੀ ਨਾਲੋਂ ਜ਼ਿਆਦਾ ਵੱਡਾ ਹੋਣਾ ਚਾਹੀਦਾ ਤੇ ਆਪਾਂ ਕੱਪੜੇ ਨੂੰ ਪੱਟੀ ਦੇ ਨੀਚੇ ਰੱਖਾਂਗੇ, ਠੀਕ ਹੈ, ਤੇ ਇਹਨੂੰ ਇਹਦੇ ਨਾਲ ਅਟੈਚ ਕਰ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਪੱਟੀ ਰੱਖਣੀ ਆ ਔਰ ਗਲੇ ਨੂੰ ਇਹਦੇ ਉੱਪਰ ਰੱਖ ਕੇ ਇਹਦੇ ਨਾਲ ਅਟੈਚ ਕਰ ਦੇਣਾ, ਠੀਕ ਹੈ। ਜਿੰਨਾ ਕੁ ਗਲਾ ਆਪਾਂ ਖੁੱਲ੍ਹਾ ਛੱਡਣਾ ਉਹ ਹਿੱਸਾ ਆਪਾਂ ਉੱਪਰ ਕੱਢ ਲਵਾਂਗੇ ਤੇ ਬਾਕੀ ਜਿਹੜਾ ਹੈਗਾ ਉਹ ਕੱਪੜੇ ਨਾਲ ਅਟੈਚ ਕਰ ਦੇਵਾਂਗੇ। ਬਸ ਇਹਨੂੰ ਆਪਾਂ ਇੰਨਾ ਕੁ ਜੋੜ ਕੇ ਰੱਖ ਲਵਾਂਗੇ ਤੇ ਬਾਕੀ ਜਿਹੜਾ ਕੱਪੜੇ ਨਾਲ ਅਟੈਚ ਕਰ ਦੇਵਾਂਗੇ ਪੱਟੀ ਨੂੰ। ਇੱਥੋਂ ਆਪਾਂ ਪੱਕਾ ਜ਼ਰੂਰ ਕਰਨਾ। ਆਪਾਂ ਬਿਲਕੁਲ ਇਸ ਨੂੰ ਨਾਲ ਮਿਲਾ ਕੇ ਇੱਦਾਂ ਰੱਖ ਲੈਣਾ।
ਤੁਸੀਂ ਇਸ ਤਰ੍ਹਾਂ ਜਿਹੜਾ ਹੈਗਾ ਨੀਚੇ ਵਾਲੇ ਕੱਪੜੇ ਨਾਲ ਗਲੇ ਨੂੰ ਅਟੈਚ ਕਰ ਦੇਣਾ, ਠੀਕ ਹੈ। ਫਿਰ ਇਹਦੇ ਜਿਹੜੇ ਖੁੱਲਣ ਦੇ ਚਾਂਸਸ ਨਹੀਂ ਹੋਣਗੇ, ਠੀਕ ਹੈ ਜੀ। ਨੀਚੇ ਵਾਲੇ ਕੱਪੜੇ ਨਾਲ ਇਹ ਪੂਰੀ ਤਰ੍ਹਾਂ ਫਿਕਸ ਹੋ ਜਾਊਗਾ ਗਲਾ। ਤੇ ਇਸ ਤਰ੍ਹਾਂ ਤੁਸੀਂ ਲੁੱਪੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸਾਈਡ ਤੇ ਕਰਦੇ ਹੋਏ ਤੇ ਗਲੇ ਦੇ ਉੱਪਰ ਇੱਦਾਂ ਸਿਲਾਈ ਲਗਾ ਲੈਣੀ ਆ, ਠੀਕ ਹੈ। ਤੇ ਆਪਣਾ ਗਲਾ ਜਿਹੜਾ ਹੈਗਾ ਬਣ ਕੇ ਰੈਡੀ ਹੋ ਗਿਆ ਤੇ ਆਪਾਂ ਇਹਦੇ ਉੱਪਰ ਜਿਹੜੇ ਹੈਗੇ ਨੇ ਬਟਨ ਲਗਾ ਲਵਾਂਗੇ। ਬਟਨਾਂ ਦੇ ਨਾਲ ਇਹ ਹੋਰ ਵੀ ਸੋਹਣਾ ਲੱਗੂਗਾ। ਤੇ ਮੈਂ ਇਹਦੇ ਵਿੱਚ ਮਹਿੰਦੀ ਕਲਰ ਦੇ ਜਿਹੜੇ ਬਟਨ ਹੈਗੇ ਨੇ ਉਹ ਐਡ ਕੀਤੇ ਨੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਨੈਕ ਹੈਗਾ ਇਹ ਇੱਦਾਂ ਬਣ ਕੇ ਰੈਡੀ ਹੋ ਜਾਊਗਾ। ਤੇ ਗਰਮੀਆਂ ਵਾਲੇ ਜਿਹੜੇ ਕਾਟਨ ਦੇ ਕੁੜਤੇ ਹੁੰਦੇ ਨੇ ਉਹਨਾਂ ਦੇ ਉੱਪਰ ਇਹ ਡਿਜ਼ਾਈਨ ਜਿਹੜਾ ਹੈਗਾ ਬਹੁਤ ਹੀ ਸੋਹਣਾ ਲੱਗਦਾ, ਠੀਕ ਹੈ। ਤੇ ਤੁਸੀਂ ਵੀ ਇੱਦਾਂ ਜਿਹੜਾ ਹੈਗਾ ਉਹ ਨੈਕ ਰੈਡੀ ਕਰਕੇ ਦੇਖਿਓ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।